Fridkot Jail ਵਿੱਚ ਦੋ ਕੈਦੀਆਂ ਕੋਲੋਂ ਨਸ਼ੀਲਾ ਪਦਾਰਥ ਬਰਾਮਦ ਹੋਇਆ ਹੈ। ਕਰੀਬ 46 ਗ੍ਰਾਮ ਮਾਤਰਾ 'ਚ ਇਹ ਨਸ਼ੀਲਾ ਪਦਾਰਥ ਮਿਲਿਆ ਹੈ। ਇਸ ਬਰਾਮਦਗੀ ਬਾਅਦ ਪੁਲਿਸ ਨੇ ਕੇਸ ਦਰਜ ਕਰ ਲਿਆ ਹੈ। ਪੁਲਿਸ ਮੁਤਾਬਕ ਉਹ ਜਾਂਚ ਕਰ ਰਹੇ ਨੇ ਕਿ ਉਹਨਾਂ ਕੋਲ ਇਹ ਸਮਾਨ ਕਿਵੇਂ ਅਤੇ ਕਿਸ ਨੇ ਪਹੁੰਚਾਇਆ ਹੈ।
ਇਹ ਜਿਹੜੀ ਮਾਤਰਾ ਤਾਂ ਹੈਗੀ ਇਹਦੀ 46 ਗ੍ਰਾਮ, ਤੇ ਇਹ ਜਿਹੜਾ ਆਪਣਾ ਬੋਰਡ ਹੁੰਦਾ ਜਿਹਦੇ 'ਚ ਆਪਾਂ ਸਵਿਚ ਵਗੈਰਾ ਲਗਾਏ ਜਾਂਦੇ ਆ, ਉਹ ਜਿਹੜੀ ਆਪਣਾ ਬੈਰਕ ਆ ਉੱਥੇ ਜੀ ਆਪਣਾ ਬੈਰਕ ਦੇ ਵਿੱਚੋਂ ਜਿਹੜੇ ਇਹ ਬਰਾਮਦ 14 ਨੰਬਰ ਬੈਰਕ ਚੋਂ ਜੀ। ਤੇ ਇਹਦੇ 'ਚ ਜਿਹੜੇ ਦੋ ਕੈਦੀ ਹੈਗੇ ਆ, ਪ੍ਰਭਜੋਤ ਸਿੰਘ ਵਾਸੀ ਫਰੀਦਕੋਟ ਤੇ ਸ਼ਿੰਦਰ ਸਿੰਘ ਵਾਸੀ ਫਰੀਦਕੋਟ, ਇਹ ਅੰਦਰ ਜੇਲ੍ਹ ਸੀਗੇ। ਜਦੋਂ ਇਹਨੇ ਬੈਰਕ ਦੀ ਤਲਾਸ਼ੀ ਕੀਤੀ ਦਲਜੀਤ ਸਿੰਘ ਨੇ, ਹੈੱਡ ਵਾਰਡਰ ਆ ਉੱਥੇ, ਤਾਂ ਇਹਦੇ ਦੌਰਾਨ ਜਿਹੜਾ ਜੀ ਇਹ ਨਸ਼ੀਲਾ ਪਦਾਰਥ ਮਿਲਿਆ, ਜਿਹਦੇ ਸੰਬੰਧੀ ਮੁਕੱਦਮਾ ਨੰਬਰ 169/24 ਜਿਹੜਾ NDPS ਦੀ ਧਾਰਾ ਦੇ ਤਹਿਤ ਦਰਜ ਕੀਤਾ ਜੀ। ਪਿਛਲੇ ਪਾਸੋਂ ਜਿਹੜਾ ਨਾ ਜੀ ਫੈਂਕਾ ਹੋ ਜਾਂਦਾ, ਪਿਛਲੇ ਪਾਸੋਂ ਕੁਛ ਪੁਆਇੰਟ ਉੱਥੇ ਹੈਗੇ ਆ ਜਿੱਥੇ ਫੈਂਕਾ ਗਿਰ ਜਾਂਦਾ ਆ ਕੇ, ਤਾਂ ਸਰਚ ਦੌਰਾਨ ਕਈ ਵਾਰ ਬਾਹਰੋਂ ਲੱਭ ਜਾਂਦੇ ਉਹ, ਤਾਂ ਜੇਕਰ ਕਈ ਵਾਰ ਇਹ ਜਿਹੜਾ ਕਿਸੇ ਚੀਜ਼ ਨਾਲ ਜਾਂ ਪੱਗ ਵਰਗ ਵਗੈਰਾ ਕੋਈ ਚੀਜ਼ ਐ ਸੁੱਟ ਕੇ ਜੀ ਉਹਨੂੰ ਨੇੜੇ ਕਰਕੇ ਚੱਕ ਲੈਂਦੇ ਆ ਜਦ ਇਹ ਬੰਦ ਹੁੰਦੇ ਆ। ਇਹਨਾਂ ਦੀ ਅੱਗੇ ਜੀ ਹੁਣ ਪ੍ਰੋਡਕਸ਼ਨ ਵਾਰੰਟ ਤੇ ਲਾ ਕੇ ਜਿਹੜੀ ਹੈ ਜੀ ਇਹਨਾਂ ਦੀ ਗ੍ਰਿਫਤਾਰੀ ਪਾ ਕੇ ਪੁੱਛਗਿੱਛ ਕੀਤੀ ਜਾਊਗੀ ਜੀ ਕਿ ਕਿਹਨੇ ਭੇਜਿਆ ਸੀ।